ਵਾਹਿਗੁਰੂ ਸਤਿਨਾਮ ਸ੍ਰੀ। ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ, ਮੀਂਹ ਨੇ ਬੁਰਾ ਹਾਲ ਕੀਤਾ ਪਿਆ ਮਾਲ ਡੰਗਰ ਦੇ ਵਿੱਚ, ਬਹੁਤ ਔਖਾ। ਆ ਦੇਖੋ ਬੀਜੇ ਗੰਢੇ, ਇਹ ਹੈ ਜੀ ਪਸ਼ੂਆਂ ਦਾ ਚਾਰ। ਇਹ ਹੁਣ ਅਸੀਂ ਢੱਕਾਂਗੇ। ਮੀਂਹ ਨਾ ਪਵੇ। ਉਹ ਸਾਡਾ ਖੂਹ ਆ ਸਾਹਮਣੇ, ਉੱਥੇ ਪੁਰਾਣਾ ਖੂਹ ਆ, ਵਗਦਾ ਹੁੰਦਾ ਸੀ। ਜੇ ਆਪਾਂ ਉੱਧਰ ਨੂੰ ਜਿੱਦਣ ਗਏ, ਤੁਹਾਨੂੰ ਵੀਡੀਓ ਬਣਾ ਕੇ ਪਾਵਾਂਗੇ। ਵਾਹਿਗੁਰੂ। ਸ਼ਲਗਮ, ਆਲੂ ਇਕੱਠੇ ਬੀਜੇ। ਇਹ ਧਨੀਆ ਤੇ ਮੇਥੀ, ਲਸਣ ਲਸਣ ਗੋਡਣ ਵਾਲਾ ਹੋ ਗਿਆ, ਹੁਣ ਗੋਡਾਂਗੇ। ਸਿਹਤ ਥੋੜ੍ਹੀ ਢਿੱਲੀ ਹੈਗੀ। ਵਾਹਿਗੁਰੂ ਸੱਚੇ ਪਾਤਸ਼ਾਹ ਤੇਰੇ। ਲਸਣ, ਪੱਠੇ, ਸਾਗ। ਵਾਹਿਗੁਰੂ। ਆਹ ਕਸ਼ਮੀਰੀ ਲਸਣ। ਇੱਦਾਂ ਨਾ ਦਿਨ ਸਾਫ਼ ਹੋਊਗਾ, ਵੀਡੀਓ ਬਣਾ ਕੇ ਪਾਵਾਂਗੇ ਤੁਹਾਨੂੰ। ਸਰੋਂ ਬੀਜੀ। ਉਹ ਸਾਡਾ ਗੁਰਦੁਆਰਾ ਸਾਹਿਬ। ਵਾਹਿਗੁਰੂ ਸੱਚਾ ਪਾਤਸ਼ਾਹ ਤੇਰੇ ਆਸਰਾ, ਵਾਹਿਗੁਰੂ ਸੱਚਾ ਪਾਤਸ਼ਾਹ ਪਰਮਾਤਮਾ।
ਅਵਰ ਕਾਜ ਤ੍ਰਿਪਤਨ ਕਾਮ ਮਿਲ ਕਾ ਸ਼ਬਦ ਭਜ ਕੇਵਲ ਨਾਮ। ਸਰਬ ਜਾਮਲਾ ਭਵਜਲ ਤਰਨ ਕਾ, ਜਨਮ ਮਿਲਤਾ ਜਾ ਤਰੰਗ ਆਇਆ ਕੇਰਾ। ਜਾਗਤਾ।